ਭਾਜੀ, ਤੁਸੀਂ ਨਕਲੀ ਤੁਸੀਂ ਤੁਹਾਡੇ ਤੇ ਨਕਲੀ ਪੀਏ ਤੁਸੀਂ ਬਣੇ ਹੋਏ ਸੀ।
ਇੱਥੇ ਨਹੀਂ ਕੋਈ ਬਾਈਟ ਨਹੀਂ।
ਭਾਈ, ਕੋਈ ਮੇਰੇ ਤੇ ਨਾ ਗਲਤ ਸ਼ਿਕਾਇਤ ਹੈ, ਇਹ ਕੁਛ ਇਸ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿਆ।
ਤੁਸੀਂ 3
ਕੋਈ ਪੈਸਾ, ਕੋਈ ਪੈਸਾ ਨਹੀਂ, ਕੋਈ ਇਹ ਸਾਰਾ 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 ਝੂਠ, ਸਾਰਾ ਝੂਠ ਹੈ।
ਤੁਹਾਡੀ ਪਾਰਟੀ
ਮੈਨੂੰ ਫਸਾਇਆ ਗਿਆ ਜੀ, ਫਸਾਇਆ ਗਿਆ।
ਕੀ ਮੰਗ ਕੀ ਹੈ ਲੋਕਾਂ?
ਇਹ ਮੰਗ ਹੈ, ਇਨਸਾਫ ਦੀ ਮੰਗ ਹੈ ਜੀ, ਇਨਸਾਫ ਦੀ ਮੰਗ ਹੈ।
ਮਿਲੂਗਾ, ਲੱਗਦਾ ਸਰਕਾਰ ਤੋਂ ਮਿਲੂਗਾ?
ਤੇ ਮੇਰੇ ਤੇ ਗਲਤ ਆਰੋਪ ਲਗਾਏ ਗਏ ਆ ਸਰ।
ਕਿਹਨੇ ਫਸਾਇਆ? ਕਿਹਨੇ ਫਸਾਇਆ? ਕਿਹਨੇ ਫਸਾਇਆ ਸਰ?
ਇਹ ਜਿਹੜਾ ਇੱਕ ਮੁੰਡਾ ਆ ਕੋਈ ਵਿੱਕੀ ਵਰਮਾ ਕਰਕੇ ਆ, ਉਹਨੇ ਫਸਾਇਆ ਜੀ।
ਕਿਉਂ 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 ਉਹਨੇ ਕਿਉਂ ਫਸਾਇਆ ਸਰ?
ਕੀ ਕੰਮ ਕਰਦਾ ਜੀ?
ਇਹ ਕੋਈ ਪ੍ਰਾਪਰਟੀ ਵਾਲਾ ਹੈ, ਜਾਣ ਬੁੱਝ ਕੇ ਮੈਨੂੰ ਪਰੇਸ਼ਾਨ ਕਰ ਰਿਹਾ ਸਾਨੂੰ, ਜਿਵੇਂ ਪਾਰਟੀ ਦੇ ਲੈਵਲ 'ਚ ਹੋਰ ਮੇਰੀ ਬਦਨਾਮੀ ਕਰਨਾ ਚਾਹੁੰਦਾ, ਜਦੋਂ ਕਿ ਇਹਦਾ ਕੁਝ ਨਹੀਂ ਹੈ। ਅੱਜ ਤੱਕ ਮੈਂ ਸੈਂਕੜੇ ਲੋਕਾਂ ਦੇ ਵਿੱਚ ਕਦੇ ਕਿਸੇ ਨੂੰ ਨਹੀਂ ਕਿਹਾ ਮੈਂ ਪੀਏ ਹਾਂ, ਕਦੇ ਨਹੀਂ ਕਿਹਾ।
ਭਾਜੀ, ਭਾਜੀ, ਕਿਸ ਮਾਮਲੇ 'ਚ ਇਹਨਾਂ ਨੂੰ ਲੈ ਕੇ ਆਂਦਾ ਸੀ ਸਰ? ਸਰ, ਸਰ, ਕਿਸ ਮਾਮਲੇ 'ਚ? ਸਰ, ਸਰ, ਕਿਸ ਮਾਮਲੇ 'ਚ?
ਥਾਣੇ ਆ ਕੇ ਕਰ ਲਓ।
420 ਵਾਲੇ ਮਾਮਲੇ ਲੈਂਦਾ।
ਸਰ, ਕਿਸ ਮਾਮਲੇ 'ਚ ਲੈ ਕੇ ਆਂਦਾ ਸਰ?
ਕਿਸ ਮਾਮਲੇ?
ਦੱਸਤਾ ਜੀ, 420।
ਮਾੜਾ ਬਰੀਫ ਕਰ ਦਿਓ ਭਾਜੀ, ਕਿਸ ਮਾਮਲੇ ਦਾ?
ਅਸੀਂ ਨਹੀਂ ਕਰ ਸਕਦੇ, ਥਾਣੇ ਆ ਕੇ ਕਰਿਓ।
ਆਇਆ ਇੱਧਰ, ਇੱਧਰ।
ਸਾਲੇ ਤੇਰਾ।